ਸਭ ਤੋਂ ਪਹਿਲਾਂ ਮੈਂ ਪੂਰੇ ਵਿਸ਼ਵ ਨੂੰ ਕਰੁਣਾ ਸਾਗਰ, ਮਾਂ ਸੀਤਾ ਰਕਸ਼ਕ, ਲਵ ਕੁਸ਼ ਪਾਲਕ, ਭਾਰਤੀ ਸੰਸਕ੍ਰਿਤੀ ਕੇ ਪਿਤਾਮਾ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਪਾਵਨ ਜੋ ਪ੍ਰਗਟ ਦਿਵਸ ਆ ਸੱਤ ਅਕਤੂਬਰ ਨੂੰ, ਉਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ। ਔਰ ਨਾਲ ਦੀ ਨਾਲ ਕਿਉਂਕਿ ਸਾਡਾ ਸੰਗਠਨ ਜੋ ਧਾਰਮਿਕ ਔਰ ਸਮਾਜਿਕ ਸੰਗਠਨ ਆ, ਜ਼ਿਲ੍ਹਾ ਸੰਗਠਨ ਲੁਧਿਆਣਾ ਤੇ ਸ਼ਹਿਰੀ ਸੰਗਠਨ ਵੱਲੋਂ ਇਹ ਜੋ ਵਿਸ਼ਾਲ ਸ਼ੋਭਾ ਯਾਤਰਾ ਛੱਤੀਵੀਂ ਦਰੇਸੀ ਦੇ ਖੁੱਲ੍ਹੇ ਮੈਦਾਨ 'ਚੋਂ ਛੇ ਤਰੀਕ ਨੂੰ ਠੀਕ ਪੰਜ ਵਜੇ ਆਰੰਭ ਹੋਣ ਕੀਤੀ ਕੀਤੀ ਜਾ ਰਹੀ ਹੈ ਔਰ ਉਹਦੀ ਲਗਭਗ ਸਾਰੀਆਂ ਮੁਕੰਮਲ ਜਿਹੜੀਆਂ ਤਿਆਰੀਆਂ ਵਾ ਉਹ ਹੋ ਚੁੱਕੀਆਂ। ਔਰ ਇਸ ਸ਼ੋਭਾ ਯਾਤਰਾ ਦੇ ਬਹੁਤ ਹੀ ਸਤਿਕਾਰਯੋਗ ਚੀਫ ਗੈਸਟ ਜਿਹੜੇ ਨੇ ਉਹ ਮਾਣਯੋਗ ਸਾਹਿਬ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ ਔਰ ਉਹਨਾਂ ਦੇ ਨਾਲ ਨਾਲ ਸਾਰੇ ਹੀ ਪੋਲੀਟੀਕਲ ਪਾਰਟੀਆਂ ਦੇ ਆਗੂ ਸਾਹਿਬਾਨ ਔਰ ਸਾਰੇ ਮੰਤਰੀਗਣ, ਵਿਸ਼ੇਸ਼ ਤੌਰ ਤੇ ਤਰਨ ਪ੍ਰੀਤ ਸੋਧ ਸਾਹਿਬ, ਮੁੰਡੀਆਂ ਸਾਹਿਬ ਔਰ ਸੰਜੀਵ ਅਰੋੜਾ ਜੀ ਆਪਣੇ ਕਰ ਕਮਲਾਂ ਨਾਲ ਉਦਘਾਟਨ ਕਰਨਗੇ। ਔਰ ਇਹਨਾਂ ਤੋਂ ਇਲਾਵਾ ਮਤਲਬ ਲੇਟੈਸਟ ਮੈਨੂੰ ਹੁਣੇ ਇਨਫੋਰਮੇਸ਼ਨ ਵੀ ਮਿਲੀ ਹੈ ਕਿ ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਭਾਰੀ ਸ਼੍ਰੀਮਾਨ ਸ਼੍ਰੀ ਮਨੀਸ਼ ਸਿਸੋਦੀਆ ਜੀ, ਉਹ ਵੀ ਬਤੌਰ ਚੀਫ ਗੈਸਟ ਆ ਰਹੇ ਨੇ, ਤਾਂ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਔਰ ਇਹ ਰੂਟ ਜਿਹੜਾ ਵਾ ਸਾਡਾ ਦਰੇਸੀ ਤੋਂ ਆਰੰਭ ਕਰਕੇ, ਦਰੇਸੀ ਤੋਂ ਆਰੰਭ ਆਰੰਭਤਾ ਤੋਂ ਬਾਅਦ ਸਬਜ਼ੀ ਮੰਡੀ, ਪ੍ਰਤਾਪ ਬਾਜ਼ਾਰ, ਘੰਟਾਘਰ, ਚੌੜਾ ਬਾਜ਼ਾਰ, ਤਿੰਨ ਨੰਬਰ ਡਿਵੀਜ਼ਨ, ਇਸਲਾਮੀਆ ਸਕੂਲ ਰੋਡ, ਘਾਟੀ ਮਹੱਲੇ ਸੰਪੰਨਤਾ ਜਿਹੜੀ ਆ ਉਹ ਹੋਊਗੀ ਔਰ ਉੱਥੇ ਸਾਰਿਆਂ ਨੂੰ ਸਨਮਾਨਿਤ ਕੀਤਾ ਜਾਊਗਾ ਔਰ ਪ੍ਰਮਾਤਮਾ ਦਾ ਜੋ ਨਿਤਨੇਮ ਆ ਉਸ 'ਤੇ ਉਹ ਮੁਬਾਰਕਬਾਦ ਦਿੱਤੀ ਜਾਊ, ਨਿਤਨੇਮ ਕੀਤਾ ਜਾਊਗਾ ਔਰ ਉਸ ਤੋਂ ਬਾਅਦ ਸਨਮਾਨਨ ਉਪਰੰਤ ਸਾਰਿਆਂ ਦਾ ਲੰਗਰ ਦੀ ਵਿਵਸਥਾ ਜਿਹੜੀ ਆ ਉਹ ਵੀ ਕੀਤੀ ਜਾਊਗੀ। ਮੈਂ ਲੋਕਾਂ ਨੂੰ ਸਿਰਫ ਇਹੀ ਅਪੀਲ ਕਰਨਾ ਚਾਹੁੰਦਾ ਕਿ ਜੋ ਛੱਤੀਵੀਂ ਜੋ ਵਿਸ਼ਾਲ ਸ਼ੋਭਾ ਯਾਤਰਾ ਵਾ ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਵੋ ਔਰ ਖਾਸ ਤੌਰ 'ਤੇ ਰੂਟ 'ਤੇ ਜਿੰਨੇ ਸਾਡੇ ਵਪਾਰੀ ਭਰਾ ਨੇ, ਸਾਡੇ ਦੁਕਾਨਦਾਰ ਨੇ, ਇੰਡਸਟਰੀਲਿਸਟ ਨੇ, ਸਾਡੇ ਦੋਸਤ ਨੇ, ਜਿੰਨੀਆਂ ਐਨ ਜੀ ਓ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿਉਂਕਿ ਪਹਿਲਾਂ ਵੀ ਸਾਡੇ ਨਾਲ ਬਹੁਤ ਪਿਆਰ ਮੁਹੱਬਤ ਕਰਦੇ ਨੇ, ਹਰ ਵਾਰੀ ਉਹਨਾਂ ਦਾ ਬੜਾ ਸਹਿਯੋਗ ਹੁੰਦਾ ਵਾ। ਇਸ ਵਾਰ ਵੀ ਉਹ ਜਿਹੜਾ ਜਿਹੜਾ ਭਰਪੂਰ ਸਵਾਗਤ ਜਿਹੜਾ ਵਾ ਉਹ ਸਟੇਜਾਂ ਲਾ ਕੇ welcome ਜਿਹੜੇ ਉਹ ਕਰਨਗੇ। ਤਾਂ ਮੈਂ ਉਹਨਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਛੇ ਤਰੀਕ ਨੂੰ ਪੰਜ ਵਜੇ ਜੋ ਆਰੰਭਤਾ ਹੋਣ ਜਾ ਰਹੀ ਆ ਉਹਦਾ welcome ਜਿਹੜਾ ਵਾ ਹਾਰਦਿਕ ਅਭਿਨੰਦਨ ਦੇ ਤੌਰ 'ਤੇ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਜ਼ਰੂਰ ਕਰਨ।